ਫਾਜ਼ਲਕਾ ਦਾ ਪਿੰਡ ਵਿਸਾਖੇ ਵਾਲਾ ਕੋ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਬਲਦੇਵ ਸਿੰਘ ਨੇ ਦੱਸਿਆ ਕਿ ਪਹਿਲਾ ਮੇਰਾ ਕੱਚਾ ਮਕਾਨ ਡਿੱਗ ਗਿਆ ਹੈ ਜਿਸ ਦਾ ਕੋਈ ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ ਦੂਸਰਾ ਕੱਚਾ ਮਕਾਨ ਵੀ ਡਿਗਣ ਨੂੰ ਤਿਆਰ ਹੈ ਹਾਲਤ ਬਹੁਤ ਖਸਤਾ ਹੈ ਘਰਾਂ ਦੀ ਗਰੀਬੀ ਦੇ ਵਿੱਚ ਰੇ ਰਿਹੇ ਪਰਿਵਾਰ ਨੇ ਦੱਸਿਆ ਕਿ ਮਜ਼ਦੂਰੀ ਦੇ ਵਿੱਚੋਂ ਘਰਾਂ ਦੇ ਖਰਚੇ ਹੀ ਚਲਾਉਣੇ ਬਹੁਤ ਮੁਸ਼ਕਲ ਹੋ ਗਏ ਹਨ ਸਰਕਾਰ ਦੇ ਕੋਲੋਂ ਪੱਕਾ ਮਕਾਨ ਬਣਾਉਣ ਦੇ ਲਈ ਆਰਥਿਕ ਤੌਰ 'ਤੇ ਸਾਡੇ ਘਰ ਇੱਕ ਮਾਲਕ ਅੱਥੇ ਇੱਟਾਂ ਦੇ ਮਕਾਨ ਬਣਿਆ ਕੱਤੀ ਛੱਤ ਹੈ ਪਿਆਰ ਸ਼ਹਿਰੇ ਤਲਾਬਾ ਨਹੀਂ ਕੁੱਤ ਅੱਖ ਦਿਨੋਂ ਵਰ ਨਹੀਂ ਪੈਂਦੇ ਨੂੰ ਜੋ ਜੋ ਕਿ ਸਾਡੇ ਗੁਆਂਢ ਇੱਕ ਮਕਾਨ ਡਿੱਗਾ ਹੈ ਸਾਡਾ ਵੀ ਮਕਾਨ ਅਜੇਰੇ ਡਿੱਗਣ ਵਾਲਾ ਸੀ 7-8 ਜੀ ਪਰਿਵਾਰ ਦੇ ਗੇ ਮੱਥੇ ਛੋਟੇ ਛੋਟੇ ਜਿਨੇ ਜੋ ਕੇਸਨ ਪ੍ਰਸ਼ਾਸਨ ਵੱਲੋਂ ਮੰਗ ਕੀਤੀ ਸੀ ਪਹਿਲਾਂ ਇੱਕ ਮਕਾਨ ਮੇਰਾ ਲੱਗਾ ਉਹਨਾਂ ਦਾ ਵੀ ਕੁਝ ਨਹੀਂ ਮਿਲਿਆ ਇਹਨ ਦੇ ਵਿੱਚ ਬੜੀ ਕੰਬੀਰ ਹਾਲਤ ਦਾ ਨਾ ਰਹਿ ਰਿਹਾ ਕਿ ਬਹੁਤ ਖਤਰੇ ਦੇ ਵਿੱਚ ਜੋ ਕੇਸਨ ਪ੍ਰਸ਼ਾਸਨ ਵੱਲੋਂ ਹੋ ਸਕੇ ਜਲਦੀ ਤੋਂ ਜਲਦੀ ਮਕਾਨ ਦਿੱਤਾ ਜਾਵੇ ਆਪ ਆਪ ਦਾ ਬਹੁਤ ਧੰਨਵਾਦ ਹੋਵਾਂਗੇ ਬਹੁਤ ਜ਼ਿਆਦਾ ਹਾਲਤ ਖਰਾਬ ਕੋਈ ਪਤਾ ਨਹੀਂ ਕਿਸੇ ਵੀ ਕੰਮ ਤੇ ਦੇਖ ਸਕਦਾ ਚਾਹ ਤੇ ਕਰਨੀਆਂ ਦੀ ਮੰਨ ਲ ਉੱਤੇ ਲੱਕੜ ਦੇ ਬਾਲੇ ਨੇ ਦੁਕਾਨੇ ਪਾਇ ਨੂੰ ਨਾਂ ਜੋ ਕੇ ਸੀ ਵੀ ਲੱਗੀ ਚਾਰ ਚੇਰੇ ਉਹ ਖਾਜੇ ਪਹਿਨੇ ਅੱਜ ਵੀਰੇ ਮਨ ਲੈ ਜੋ ਇੱਕ ਦੋ ਵਾਰ ਵੀ ਹੋਰ ਪਹਿ ਗਿਆ ਤੇ ਡਿੱਗਣ ਦੀ ਹਾਲਾਤ ਬਿਤੇ ਹਨ ਲੈਟਰ ਦੇ ਸਾਥ ਸਕ ਚਾਰ ਮੇਰੀਆਂ ਲੜਕੀਆਂ ਨੇ ਇੱਕ ਦੋ ਵਿਆਹ ਨਹੀਂ ਹੋਈਆਂ ਨੇ ਤੇ ਦੋ ਮੇਰੇ ਕੋਲ ਨੇ ਇੱਕ ਦੋ ਛੋਟੇ ਛੋਟੇ ਬੱਚੇ ਨੇ ਇੱਕ ਲੜਕੀ ਦੇ ਮਨ ਨੂੰ ਦੇ ਘਰ ਵਾਲ ਦੀ ਡੈਥ ਹੋ ਗਈ ਸੀ ਉਹ ਵੀ ਮੇਰੇ ਕੋਲ ਆਇਆ ਸੀ ਮਿਹੂਦਾ ਹੈਗੀ ਉਹਦੇ ਦੋ ਬੱਚੇ ਨੇ ਅਸੀਂ ਪੰਜ ਛੇ ਪਰਵਾਰ ਦੀ ਜੀ ਸਾਰੇ ਦੀ ਪਹਿਲੇ ਜਿਹੜਾ ਮਕਾਨ ਡਿੱਗੇ ਤੋਂ ਕਦੋਂ ਡਿੱਗਿਆ ਉਹ ਨੂੰ ਉਹ ਬੱਛੇ 6 ਮਹੀਨੇ ਅਸੀਂ ਐਪਲੀਕੇਸ਼ਨ ਅੰਦੀਚਾ ਕੋਲ ਲਾਈ ਹੁੰਦਾ ਸਾਨੂੰ ਕੁਝ ਵੀ ਨਹੀਂ ਮਿਲਿਆ ਮੈਂ ਮੰਗ ਕਰਾ ਪ੍ਰਸ਼ਾਸਨ ਨੂੰ ਮੰਗ ਕਰਨਾ ਮੈਨੂੰ ਜਲਦ ਤੋਂ ਜਲ ਮਕਾਨ ਦਿੱਤਾ ਜੋ ਕਿ ਮੇਰੀ ਜਾਨ ਮਾਲ ਨੂੰ ਖਤਰੇ ਤੋਂ ਬਚ ਸਕਾ ਵੀ ਹਾਂ ਤਾਂ ਹੋਂਦ ਪਹਿਲੇ ਹੀ ਮਕਾਨ ਮਿਲ ਗਏ ਹਾਂ ਮਿਲ ਜਾਵੇ ਤਾਂ ਬਹੁਤ ਕਰਨੇ ਘਾਰ ਕੰਮ ਕੀ ਕਰਦੇ ਵਸ ਕੰਮ ਤੇ ਮਜ਼ਦੂਰੀ ਕਰਦੇ ਹਾਂ ਤੇ ਹਰੀ ਤੱਕ ਮੇਰੇ ਕੋਲ ਚਾਰ ਲੜਕੀਆਂ ਨੇ ਮੇਰੇ ਕੋਲ ਲੜਕਾ ਨਹੀਂ ਹੈ ਮੈਂ ਇਕੱਲਾ ਕਰਨ ਵਾਲਾ ਇਕੱਲੇ ਦੇ ਨਾਲ ਨਹੀਂ ਮਕਾਨ ਪਾ ਸਕਦਾ ਕਿ ਮੈਂ ਤਨਜ਼ੂਰੀ ਨਾਲ ਅੱਜ ਕੱਲ ਰੋਟੀ ਦੇ ਗੁਜ਼ਾਰਾ ਮੈਂ ਸਭ ਕਰਾਂ ਮੈਂ ਤਨਜ਼ੂਰੀ ਅੱਜ ਕੱਲ ਤਿਆਰੀ 400 ਰੁਪਏ 450 ਇਕ ਹੀ ਬਣਦਾ ਘਰ ਦਾ ਖਰਚਾ ਹੀ ਕੋਮਾ ਸੇ ਕਾਂਟੇ ਅੱਜਕਲ ਮਨ ਲਾ ਟਾਈਟਲ ਨਾ ਰੁਪਿਆ ਮਾਮੂਲੀ ਗੱਲ ਐ ਤੇ ਵੀ ਪੱਕਾ ਮਨ ਲਾ ਕਈ ਲੈਂਟਰ ਵਗੈਰਾ ਪਾ ਗਏ ਤਾ ਨਹੀਂ ਵੀ ਅਸੀਂ ਬਣਾ ਬਣਾਉਣ ਵਾਲੇ ਹੁੰਦੇ ਤਾਂ ਫਿਰ ਅਸੀਂ ਪੱਲੇ ਹੀ ਬਣਾ ਮੰਗ ਕਰਦੇ ਸਾਨੂੰ ਖੇਤੀ ਦੇ ਖੇਤੀ ਪ੍ਰਸ਼ਾਸਨ ਵੱਲੋਂ ਸਾਨੂੰ ਮકાਨ ਦਿੱਤਾ ਜਾਵੇ ਕਿਉਂਕਿ ਮੈਂ ਆਪਦੀ ਆਪਾਈਤੂ ਜਾਨ ਮਾਲ ਨੂੰ ਬਾਟ ਜਾਵਾਂ